ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਵਾਲੇ ਸੂਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਬਿਲਕੁਲ ਨਿਊ ਡਿਜ਼ਾਈਨ ਨੇ ਆਪਣੇ ਰੈਡੀ ਹੋਏ, ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆਫਰ ਪ੍ਰਾਈਸ ਤੇ ਤੁਹਾਨੂੰ ਦੇ ਰਹੇ ਹਾਂ ਤੇ ਆਫਰ ਹੈ ਜਿਹੜਾ ਜੀ ਉਹ ਕੱਲ ਸ਼ਾਮ ਤੱਕ ਹੀ ਐਪਲੀਕੇਬਲ ਰਹੇਗਾ। ਉਸ ਤੋਂ ਬਾਅਦ ਦੇ ਵਿੱਚ ਜੋ ਸੇਲ ਪ੍ਰਾਈਸ ਲਿਖਿਆ ਹੋਇਆ ਉਸ ਤੇ ਤੁਹਾਨੂੰ ਸੂਟ ਮਿਲਣਗੇ। ਆਫਰ ਪ੍ਰਾਈਸ ਤੁਹਾਡੇ ਲਈ ਤਾਂ ਐਪਲੀਕੇਬਲ ਹੋਵੇਗਾ ਜੀ ਜੇਕਰ ਤੁਸੀਂ ਜੋ ਸੂਟ ਤੁਹਾਨੂੰ ਸਾਹਮਣੇ ਟੇਬਲ ਤੇ ਦਿਖ ਰਿਹਾ ਸੇਮ ਤੁਸੀਂ ਪਰਚੇਜ਼ ਕਰਦੇ ਹੋ। ਅਗਰ ਤੁਸੀਂ ਇਸ ਨੂੰ ਹੋਰ ਕਿਸੇ ਸਟੱਫ ਦੇ ਉੱਪਰ ਕਸਟਮਾਈਜ਼ ਕਰਵਾਉਣੇ ਹੋ ਤਾਂ ਤੁਹਾਡਾ ਆਫਰ ਪ੍ਰਾਈਸ ਹੈ ਜਿਹੜਾ ਉਹ ਨਹੀਂ ਮੰਨਿਆ ਜਾਏਗਾ। ਠੀਕ ਹੈ ਜੀ, ਇਸ ਦਾ ਫਾਇਦਾ ਉਠਾਓ ਤੇ ਜ਼ਿਆਦਾ ਤੋਂ ਜ਼ਿਆਦਾ ਸੂਟ ਪਰਚੇਜ਼ ਕਰੋ।
ਪਹਿਲਾ ਸੂਟ ਹੈ ਜੀ ਆਪਾਂ ਕਰੇਪ ਦੇ ਸੈਲਫ ਵਾਲੇ ਸਟੱਫ ਦੇ ਉੱਪਰ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਲਾਈਕ ਕਰਦੇ ਹੋ, ਇਸ ਦੇ ਉੱਪਰ ਬਣਾਇਆ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਰਹੇਗਾ ਤੁਹਾਡੇ ਘੇਰੇ ਦਾ ਕੰਮ। ਇਸ ਦੇ ਵਿੱਚ ਆਪਾਂ ਬੜਾ ਹੀ ਸੋਹਣਾ ਜਿਹਾ ਗ੍ਰੀਨ ਕਲਰ ਦਾ ਪੈਚ ਲਗਾਇਆ ਹੋਇਆ। ਇਸੇ ਕਲਰ ਦਾ ਤੁਸੀਂ ਦੁਪੱਟਾ ਕਰਵਾ ਸਕਦੇ ਹੋ। ਤੁਸੀਂ ਗੋਲਡਨ ਦੁਪੱਟਾ ਕਰਵਾ ਕੇ ਇਸ ਕਲਰ ਦਾ ਪੈਚ ਵੀ ਲਗਾ ਸਕਦੇ ਹੋ। ਕੰਟਰਾਸਟ ਇਸ ਕਲਰ ਦਾ ਦੁਪੱਟਾ ਕਰਵਾ ਕੇ ਗੋਲਡਨ ਕਲਰ ਦੀ ਲੇਸ ਵੀ ਲਗਾ ਸਕਦੇ ਹੋ। ਠੀਕ ਹੈ ਜੀ, ਐਮਬ੍ਰੋਇਡਰੀ ਜਿਹੜੀ ਬਹੁਤ ਸੋਹਣੀ ਲੱਗਦੀ ਹੈ ਤੇ ਇਹ ਵਾਲਾ ਰਹਿਣਾ ਜੀ ਵਰਕ ਤੁਹਾਡੀਆਂ ਸਲੀਵਸ ਦੇ ਉੱਪਰ। ਠੀਕ ਹੈ ਜੀ, ਇਸ ਦਾ ਆਪਾਂ ਘੇਰਾ ਤੇ ਸਲੀਵਸ ਬਣਾਈਆਂ ਹੋਈਆਂ, ਸੈਂਟਰ ਦੇ ਵਿੱਚ ਇਹ ਵਾਲੀ ਸਪਰੈਡਿੰਗ ਰਹੇਗੀ। ਇਸ ਤਰ੍ਹਾਂ ਦੇ ਨਾਲ ਸ਼ਰਟ ਤੇ ਵੀ ਰਹੇਗੀ ਤੇ ਸਲੀਵਸ ਦੇ ਉੱਪਰ ਵੀ ਰਹੇਗੀ। ਠੀਕ ਹੈ ਜੀ, ਬਾਟਮ ਇਸ ਦੀ ਰੈਡੀ ਕਰਵਾਉਣੀ ਹੈ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਜੋ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋਏਗਾ ਜੀ ਉਹ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਹੋਏਗਾ। ਜਿੰਨਾ ਸੂਟ ਤੁਹਾਡੇ ਸਾਹਮਣੇ ਹੋਏਗਾ ਉਨੇ ਸੂਟ ਦਾ ਤੁਹਾਨੂੰ ਆ ਜਿਹੜਾ ਪ੍ਰਾਈਸ ਸ਼ੋ ਹੋਣਾ ਜੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ ਜਿਹੜਾ ਇਹ ਆਪਾਂ ਪਸ਼ਮੀਨਾ ਸਿਲਕ ਦੇ ਉੱਪਰ ਬਣਾਇਆ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਰਹੇਗਾ, ਮਸ਼ੀਨ ਦੀ ਐਮਬ੍ਰੋਇਡਰੀ ਹੈ ਜੀ। ਘੇਰਾ ਤੁਹਾਡਾ ਇਸ ਤਰ੍ਹਾਂ ਦੇ ਨਾਲ ਰਹੇਗਾ ਤੇ ਬੜੇ ਸੋਹਣੇ ਜਿਹੜੇ ਹੈਗੇ ਨੇ ਇਹ ਪੱਤੇ ਬਣੇ ਹੋਏ ਆ ਤੁਹਾਡੀ ਸ਼ਰਟ ਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਦੁਪੱਟਾ ਤੁਸੀਂ ਕੋਈ ਵੀ ਕੰਟਰਾਸਟ ਕਰਵਾ ਸਕਦੇ ਹੋ ਤੇ ਇਹ ਵਾਲੀ ਵੇਲ ਆ ਜਿਹੜੀ ਇਹ ਤੁਹਾਡੀ ਸਲੀਵਸ ਦੇ ਉੱਪਰ ਆਏਗੀ। ਇਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ, ਵਿਦ ਲਾਈਨਿੰਗ we stitch ਕਰਵਾ ਸਕਦੇ ਹੋ। ਹਾਂਜੀ, ਨੈਕਸਟ ਆਪਣੇ ਵਾਲਾ ਸੂਟ ਹੈ, ਇਹ ਵੀ ਉਸ ਕਰੇਪ ਦੇ ਉੱਪਰ ਸੈਲਫ ਵਾਲੀ ਦੇ ਉੱਪਰ ਬਣਿਆ, ਜਿਸ ਦੇ ਵਿੱਚ ਆਪਾਂ ਤੁਹਾਨੂੰ ਹੈਂਡ ਵਰਕ ਵਾਲਾ ਸੂਟ ਸ਼ੋਅ ਕੀਤਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ, ਪਰਸਨਲੀ ਮੈਨੂੰ ਬਹੁਤ ਪਸੰਦ ਆਇਆ। ਤੁਸੀਂ ਵੀ ਦੱਸਿਓ Comments ਦੇ ਵਿੱਚ ਕਿ ਤੁਹਾਨੂੰ ਕਿੰਨਾ ਕੁ ਪਸੰਦ ਆਇਆ ਇਹ ਵਾਲਾ ਸੂਟ। ਜਿਹੜੇ ਵੀ ਆਪਣੇ ਵਿਊਅਰਸ ਨੇ ਰੈਗੂਲਰ ਕਮੈਂਟ ਕਰਦੇ ਨੇ, ਸਾਡੀ ਨਜ਼ਰ ਦੇ ਵਿੱਚ ਨੇ। ਅਸੀਂ ਤੁਹਾਡੇ ਲਈ ਬਹੁਤ ਵਧੀਆ ਸਪੈਸ਼ਲ ਕੁਝ ਪਲਾਨ ਕਰ ਰਹੇ ਹਾਂ, ਤਾਂ ਆਪਣੀਆਂ ਵੀਡੀਓਜ਼ ਦੇ ਉੱਪਰ Comments ਜ਼ਰੂਰ ਕਰਿਆ ਕਰੋ ਤੇ ਅੱਗੇ ਜਾ ਕੇ ਆਪਾਂ ਨੇਮ ਵੀ ਅਨਾਉਂਸ ਕਰਾਂਗੇ ਤੇ ਤੁਹਾਨੂੰ ਇੱਕ ਗਿਫਟ ਵੀ ਜ਼ਰੂਰ ਦੇਵਾਂਗੇ ਜਿਹੜੇ ਰੈਗੂਲਰ Comments ਕਰਨਗੇ। ਠੀਕ ਹੈ ਜੀ, ਤਾਂ ਤੁਸੀਂ ਜ਼ਰੂਰ ਦੱਸਣਾ ਕਿ ਇਹ ਸੂਟ ਤੁਹਾਨੂੰ ਕਿਵੇਂ ਦਾ ਲੱਗਿਆ। ਇਸ ਤਰ੍ਹਾਂ ਦੇ ਨਾਲ ਜਿਹੜੇ ਇਸ ਦੇ ਵਿੱਚ ਨਾ ਲੇਸ ਨੂੰ ਕੱਟ-ਕੱਟ ਕੇ ਇਹ ਵਾਲੇ ਆਪਾਂ ਫਲਾਵਰਸ ਹੈਗੇ ਨੇ ਜਿਹੜੇ ਲਗਾਏ ਹੋਏ ਨੇ, ਉੱਪਰ ਇਸ ਨੂੰ ਤਿੱਲੇ ਦੇ ਨਾਲ ਜਿਹੜਾ ਹੈਗਾ ਫਿਕਸ ਕੀਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਪੈਨਲਸ ਨੇ ਇਹ ਉੱਪਰ ਨੂੰ ਜਾ ਰਹੇ ਨੇ ਤੁਹਾਡੀ ਸ਼ਰਟ ਦੇ। ਠੀਕ ਹੈ ਜੀ, ਤੇ ਇਸ ਤਰ੍ਹਾਂ ਦੇ ਨਾਲ ਬਹੁਤ ਹੀ ਸੋਹਣਾ ਜਿਹਾ ਇਹ ਫਲਾਵਰ ਹੈ ਜਿਹੜਾ ਇਹ ਤੁਹਾਡੀ ਬਾਜੂ ਦੇ ਉੱਪਰ ਆਏਗਾ। ਠੀਕ ਹੈ ਜੀ, ਇਸੇ ਤਰ੍ਹਾਂ ਦੇ ਨਾਲ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ। ਇਹ ਤੁਹਾਡੀ ਸਲੀਵਸ ਦੇ ਉੱਪਰ ਇੱਕ ਇੱਕ ਫਲਾਵਰ ਦੋਨੋਂ ਸਾਈਡ ਤੇ ਆਏਗਾ। ਹਾਂਜੀ, ਨੈਕਸਟ ਇਹ ਹੈ ਜਾਰਜੱਟ ਦੇ ਉੱਪਰ ਮਸਟਰਡ ਕਲਰ ਦੇ ਉੱਪਰ ਬਣਿਆ ਹੋਇਆ ਸੀ। ਆਪਾਂ ਸ਼ਾਰਟ ਵੀਡੀਓ ਵੀ ਪਾਈ ਸੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ। ਇਸ ਤਰ੍ਹਾਂ ਦੇ ਨਾਲ ਇੱਥੇ ਬਾਦਲੇ ਨਾਲ ਕੰਮ ਹੋਇਆ ਸਾਰਾ, ਬਾਕੀ ਮਸ਼ੀਨ ਐਮਬ੍ਰੋਇਡਰੀ ਦਾ ਥ੍ਰੈਡ ਵਰਕ ਦਾ ਕੰਮ ਆ। ਫੁੱਲ ਹੈਵੀ ਸੂਟ ਰਹੇਗਾ, karva chauth ਦੇ ਲਈ ਪਰਫੈਕਟ ਜਿਹੜਾ ਇਹ ਤੁਹਾਡਾ ਸੂਟ ਰੈਡੀ ਹੁੰਦਾ। ਮਹਿੰਦੀ ਦੇ ਫੰਕਸ਼ਨ ਤੇ ਤੁਸੀਂ ਵੇਅਰ ਕਰ ਸਕਦੇ ਹੋ ਇਦਾਂ ਦੇ ਸੂਟ। ਸੇਮ ਤੁਸੀਂ ਕਿਸੇ ਵੀ ਕਲਰ ਤੇ ਹੋਰ ਤੇ ਵੀ ਐਮਬ੍ਰੋਇਡਰੀ ਹੈ ਜਿਹੜੀ ਉਹ ਆਪਣੀ ਚੋਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਤੁਹਾਡੀ ਫਰੰਟ ਰਹੇਗੀ ਸ਼ਰਟ ਦਾ ਤੇ ਇਸ ਤਰ੍ਹਾਂ ਦੇ ਨਾਲ ਆਏਗਾ ਜੀ ਤੁਹਾਡੇ ਸਲੀਵਸ ਦਾ ਪੈਟਰਨ। ਠੀਕ ਹੈ। ਹਾਂਜੀ, ਨੈਕਸਟ ਇਹ ਵਾਲਾ ਸੂਟ ਆ ਪਿੰਕ ਕਲਰ ਦੀ ਲਿਨਨ ਦੇ ਉੱਪਰ ਆਪਾਂ ਬਣਾਇਆ ਹੋਇਆ। ਲਿਨਨ ਇਦਾਂ ਦਾ ਸਟੱਫ ਹੈ ਜਿਹੜਾ ਸਰਦੀ ਗਰਮੀ ਦੋਨਾਂ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਪੈਨਲਸ ਇਸ ਤਰ੍ਹਾਂ ਦੇ ਨਾਲ ਤੁਹਾਡੇ ਜਾਣਗੇ। ਠੀਕ ਹੈ ਜੀ, ਕਲਰਸ ਤੁਸੀਂ ਦੇਖ ਸਕਦੇ ਹੋ ਐਮਬ੍ਰੋਇਡਰੀ ਦੇ ਕਿੰਨੇ ਸੋਹਣੇ ਲੱਗੇ ਹੋਏ ਨੇ ਤੇ ਇਸ ਤਰ੍ਹਾਂ ਦੇ ਨਾਲ ਤੁਹਾਡੇ ਸਲੀਵਸ ਦੇ ਉੱਪਰ ਕੰਮ ਆਏਗਾ। ਹਾਂਜੀ, ਇਹ ਵਾਲਾ ਨੈਕਸਟ ਸੂਟ ਵਾਈਨ ਕਲਰ ਦੇ ਉੱਪਰ ਜਾਰਜੱਟ ਦੇ ਉੱਪਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੇ ਜਿਹੇ ਛੋਟੇ ਛੋਟੇ ਪੈਟਰਨਸ ਬਣਾਏ ਹੋਏ ਨੇ। ਇਦਾਂ ਦੇ ਸੂਟ ਜਿੱਦਾਂ ਕੋਈ ਫੰਕਸ਼ਨ ਆਪਣੇ ਚੱਲਦਾ, ਆਪਣੇ ਵਿਚਕਾਰ ਦਿਨ ਹੁੰਦੇ ਆ, ਤਾਂ ਆਪਾਂ ਕੋਈ ਪ੍ਰਿੰਟਡ ਸੂਟ ਤਾਂ ਉਦੋਂ ਵੇਅਰ ਨਹੀਂ ਕਰਦੇ, ਤਾਂ ਇਦਾਂ ਦੇ ਸਿੰਪਲ ਜਿਹੇ ਸੂਟ ਆਪਾਂ ਉਸ ਟਾਈਮ ਦੇ ਉੱਪਰ ਵੇਅਰ ਕਰ ਸਕਦੇ ਹਾਂ। ਠੀਕ ਹੈ ਜੀ, ਬੜਾ ਹੀ ਸੋਹਣਾ ਪੈਟਰਨ ਬਣਿਆ ਹੋਇਆ। ਤੁਸੀਂ ਇਸ ਕਲਰ ਦਾ ਜਿਹੜਾ ਹੈਗਾ ਬੇਸ ਲਗਾਓ ਆਪਣੇ ਸੂਟ ਤੇ, ਇਸੇ ਕਲਰ ਦਾ ਦੁਪੱਟਾ ਕੰਟਰਾਸਟ ਕਰੋ, ਬਹੁਤ ਜ਼ਿਆਦਾ ਸੋਹਣਾ ਤੁਹਾਡਾ ਸੂਟ ਬਣਨਾ। ਬਾਕੀ ਜਦੋਂ ਸਾਡੇ ਤੋਂ ਸਟਿਚਿੰਗ ਕਰਵਾਓਗੇ ਤਾਂ ਅਸੀਂ ਚੀਜ਼ਾਂ ਨੂੰ ਬਹੁਤ ਸੋਹਣਾ ਬਣਾ ਕੇ ਦੇਵਾਂਗੇ ਤੁਹਾਨੂੰ। ਠੀਕ ਹੈ ਜੀ, ਇਹਨੂੰ ਵੀ ਤੁਸੀਂ ਵੈਸੇ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਹੋਰ ਸਟੱਫ ਤੇ ਕਰਵਾਉਣਾ ਹੋਰ ਤੇ ਵੀ ਅਸੀਂ ਤੁਹਾਨੂੰ ਕਰਕੇ ਕਸਟਮਾਈਜ਼ ਕਰਕੇ ਦੇਵਾਂਗੇ। ਇਸ ਤਰ੍ਹਾਂ ਦੇ ਨਾਲ ਇਹ ਛੋਟੇ ਛੋਟੇ ਪੈਟਰਨ ਆ ਜਿਹੜੇ ਤੁਹਾਡੀਆਂ ਸਲੀਵਸ ਦੇ ਉੱਪਰ ਦੋਨੋਂ ਸਾਈਡ ਆ ਜਾਣਗੇ ਜੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ ਮੋਡਾਲ ਸਾਟਨ ਦੇ ਉੱਪਰ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਘੇਰੇ ਤੇ ਤੁਹਾਡੇ ਬਾਰਡਰ ਆਏਗਾ। ਇਸ ਨੂੰ ਤੁਸੀਂ ਉੱਪਰ ਚੌਕਾਂ ਤੇ ਵੀ ਲੈ ਕੇ ਆ ਸਕਦੇ ਹੋ, ਪਰ ਇਹ ਆਪਾਂ ਸੂਟ ਹੈਗੇ ਨੇ ਜਿਹੜੇ ਫਾਰ ਸੇਲ ਬਣਾਏ ਆ, ਇਸ ਲਈ ਆਪਾਂ ਘੇਰੇ ਦਾ ਕੰਮ ਕੀਤਾ ਹੋਇਆ। ਫਰੰਟ ਤੁਹਾਡੀ ਸ਼ਰਟ ਦਾ ਆਪਾਂ ਸਿੰਪਲ ਰੱਖਿਆ ਹੋਇਆ ਤੇ ਫੁੱਲ ਹੈਵੀ ਸਲੀਵਸ ਇਸ ਤਰ੍ਹਾਂ ਦੇ ਨਾਲ ਬਣਾਈਆਂ ਹੋਈਆਂ। ਸੇਮ ਪੈਟਰਨ ਆ ਜਿਹੜਾ ਤੁਹਾਡੇ ਆਪਾਂ ਬਾਟਮ ਤੇ ਬਣਾਇਆ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਸੇਮ ਹੀ ਤੁਹਾਡੇ ਬਾਟਮ ਤੇ ਆ, ਸੇਮ ਹੀ ਤੁਹਾਡੀ ਸ਼ਰਟ ਤੇ ਆਏਗਾ। ਬਹੁਤ ਸੋਹਣਾ ਸੂਟ ਬਣੇਗਾ। ਇਹ ਵਾਲਾ ਸੂਟ ਤੁਸੀਂ ਫੰਕਸ਼ਨਸ ਦੇ ਲਈ ਵੀ ਰੈਡੀ ਕਰਵਾ ਸਕਦੇ ਹੋ, karva chauth ਦੇ ਲਈ ਵੀ ਤੁਸੀਂ ਇਹ ਵਾਲੇ ਸੂਟ ਆ ਜਿਹੜੇ ਵੇਅਰ ਕਰ ਸਕਦੇ ਹੋ। ਹਾਂਜੀ, ਇਹ ਵਾਲਾ ਸੂਟ ਨਾ ਬੜੇ ਪਿਆਰੇ ਜਿਹੇ ਕਲਰ ਦੇ ਉੱਪਰ ਬਣਿਆ ਹੋਇਆ, ਜਾਰਜੱਟ ਦੇ ਉੱਪਰ ਆਪਾਂ ਇਹ ਸੂਟ ਬਣਾਇਆ ਹੋਇਆ। ਜਾਰਜੱਟ ਦਾ ਸਟਾਫ ਆ ਸਦਾ ਬਹਾਰ ਰਹਿੰਦਾ ਜੀ, ਤੇ ਜਿਹੜੀ ਐਮਬ੍ਰੋਇਡਰੀ ਇਹ ਵੀ ਸਦਾ ਬਹਾਰ ਹੀ ਹੈ। ਇਹ ਨਹੀਂ ਕਿ ਤੁਸੀਂ ਇੱਕ ਵਾਰੀ ਇਹਨਾਂ ਤੇ ਪੈਸਾ ਲਾਤਾ ਤੇ ਇੱਕ ਦੋ ਵਾਰੀ ਸੂਟ ਪੈਣਾ। ਬਹੁਤ ਸੋਹਣਾ ਕੰਮ ਹੈ ਜੀ ਜਿਹੜਾ ਆਰੀ ਦਾ ਕੀਤਾ ਹੋਇਆ। ਇਸ ਤਰ੍ਹਾਂ ਦੇ ਨਾਲ ਇਹ ਤੁਹਾਡੀ ਨੈਕ ਲਾਈਨ ਬਣੀ ਹੋਈ ਹੈ ਜੀ, ਪੈਨਲਸ ਜਾ ਰਹੇ ਨੇ। ਠੀਕ ਹੈ, ਨੀਚੇ ਘੇਰਾ ਦੇਖੋ ਜੀ, ਬਹੁਤ ਸੋਹਣਾ ਜਿਹੜਾ ਹੈਗਾ ਆਪਾਂ ਘੇਰੇ ਦਾ ਕੰਮ ਕੀਤਾ ਹੋਇਆ। ਇਹ ਵਾਲੀ ਐਮਬ੍ਰੋਇਡਰੀ ਹੈ ਜਿਹੜੀ, ਇਹ ਆਏਗੀ ਤੁਹਾਡੀਆਂ ਸਲੀਵਸ ਦੇ ਉੱਪਰ, ਠੀਕ ਹੈ ਜੀ। ਇੱਥੇ ਤੁਸੀਂ ਕੱਟ ਰਖਵਾ ਵੀ ਸਕਦੇ ਹੋ, ਇਹਨੂੰ ਇਦਾਂ ਹੀ ਸਟਿਚ ਕਰਵਾ ਸਕਦੇ ਹੋ ਵਿਦਆਊਟ ਕੱਟ ਵੀ। ਫੁੱਲ ਹੈਵੀ ਤੁਹਾਡੀਆਂ ਸਲੀਵਸ ਆ ਗਈਆਂ। ਸੇਮ ਡਿਜ਼ਾਈਨ ਹੋਰ ਕਲਰ ਤੇ ਹੋਰ ਸਟੱਫ ਤੇ ਵੀ ਬਣਾ ਸਕਦੇ ਹੋ, ਐਜ਼ it is ਵੀ ਤੁਸੀਂ ਇਸ ਨੂੰ ਪਰਚੇਸ ਕਰ ਸਕਦੇ ਹੋ। ਹਾਂਜੀ, ਨੈਕਸਟ ਆਪਾਂ ਇਹ ਵਾਲਾ ਜਾਰਜਟ ਦੇ ਪੈਰਟ ਕਲਰ ਦੇ ਉੱਪਰ, ਬਹੁਤ ਜ਼ਿਆਦਾ ਪਿਆਰਾ ਪੈਰਟ ਕਲਰ ਹੈ, ਇਸ ਦੇ ਉੱਪਰ ਆਪਾਂ ਰੈਡੀ ਕੀਤਾ ਹੋਇਆ ਜੀ। ਇਹ ਤੇ ਫਰੰਟ ਤੁਹਾਡੀ ਸ਼ਰਟ ਦਾ ਬਿਲਕੁਲ ਪਲੇਨ ਰਹੇਗਾ। ਇਸ ਤਰ੍ਹਾਂ ਦੇ ਨਾਲ ਸਲੀਵਸ ਦੀ ਐਮਬ੍ਰੋਇਡਰੀ ਰਹੇਗੀ, ਆਰੀ ਦਾ ਕੰਮ ਹੈ ਜੀ, ਠੀਕ ਹੈ। ਇਹ ਤੁਹਾਡੀਆਂ ਸਲੀਵਸ ਬਣੀਆਂ ਹੋਈਆਂ ਨੇ, ਇਸ ਦੀਆਂ ਆਪਾਂ ਜਸਟ ਸਲੀਵਸ ਬਣਾਈਆਂ ਹੋਈਆਂ ਤੇ ਬਾਟਮ ਤੇ ਐਮਬ੍ਰੋਇਡਰੀ ਹੈ, ਠੀਕ ਹੈ। ਇਹ ਵਾਲੀ ਐਮਬ੍ਰੋਇਡਰੀ ਜਿਹੜੀ ਇਹ ਤੁਹਾਡੇ ਬਾਟਮ ਤੇ ਆਏਗੀ। ਇੱਕ ਥ੍ਰੈਡ ਸਿੰਗਲ ਦੇ ਨਾਲ ਕੰਮ ਹੋਇਆ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈਂਦੇ ਜਾਓ ਤੇ ਸਾਨੂੰ ਭੇਜਦੇ ਜਾਓ। ਆਪਣੇ ਵਿਊਜ਼ ਜ਼ਰੂਰ ਦੱਸਿਓ ਇਹਨਾਂ ਸੂਟਾਂ ਦੇ ਲਈ। ਤੁਹਾਡਾ ਕਮੈਂਟ ਸਿਰਫ ਇੱਕ ਕਮੈਂਟ ਨਹੀਂ ਹੁੰਦਾ ਸਾਡੇ ਲਈ, ਸਾਡੇ ਲਈ ਐਪਰੀਸੀਏਸ਼ਨ ਫੀਡਬੈਕ ਦਾ ਕੰਮ ਕਰਦਾ, ਤਾਂ comments ਜ਼ਰੂਰ ਕਰਿਆ ਕਰੋ। ਇਹ ਹੈਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਸੂਟ, ਜਾਰਜਟ ਦੇ ਉੱਪਰ ਬਣਿਆ ਹੋਇਆ, ਆਰੀ ਦਾ ਕੰਮ ਹੈ ਤੇ ਕਲਰਸ ਦੇਖੋ ਜੀ ਇਸ ਦੇ ਉੱਪਰ ਕਿੰਨੇ ਸੋਹਣੇ ਲੱਗੇ ਹੋਏ ਨੇ। ਬੜਾ ਹੀ ਪਿਆਰਾ ਜਿਹਾ ਪੀਚ ਜਿਹੜਾ ਹੈਗਾ ਔਰੇਂਜ ਦੀ ਸ਼ੇਡ ਦੇ ਵਿੱਚ ਜਾਂਦਾ, ਉਹ ਵਾਲਾ ਕਲਰ ਹੈ। ਪਿੰਕ ਕਲਰ ਬਹੁਤ ਸੋਹਣਾ ਲੱਗਿਆ ਹੋਇਆ। ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਕਲਰ ਦਾ ਦੁਪੱਟਾ ਕੰਟਰਾਸਟ ਕਰੋ, ਦੁਪੱਟਾ ਟਾਈ ਡਾਈ ਕਰੋ, ਤੁਹਾਨੂੰ ਬਹੁਤ ਜ਼ਿਆਦਾ ਆਪਸ਼ਨਸ ਹੈਗੀਆਂ ਜਿਹੜੀਆਂ ਇਸ ਸੂਟ ਦੇ ਵਿੱਚ ਮਿਲਦੀਆਂ। ਫੁੱਲ ਹੈਵੀ ਸੂਟ ਬਣਿਆ ਹੋਇਆ ਜੀ। ਇਸ ਤਰ੍ਹਾਂ ਦੇ ਨਾਲ ਤੁਹਾਡਾ ਫਰੰਟ ਰਹੇਗਾ, ਠੀਕ ਹੈ। ਇਹ ਸਾਰਾ ਫਰੰਟ ਆਏਗਾ ਤੁਹਾਡਾ ਤੇ ਇਹ ਹੈਗਾ ਜੀ ਤੁਹਾਡੇ ਸਲੀਵਸ ਦਾ ਕੰਮ। ਇਹ ਵਾਲੀ ਐਮਬ੍ਰੋਇਡਰੀ ਸਲੀਵਸ ਦੇ ਉੱਪਰ ਆਏਗੀ। ਹਾਂਜੀ, ਇਹ ਵੀ ਪਸ਼ਮੀਨਾ ਸਿਲਕ ਦੇ ਉੱਪਰ ਵਾਈਨ ਕਲਰ ਦੇ ਉੱਪਰ ਬਣਿਆ ਹੋਇਆ ਸੂਟ ਹੈ। ਇਹ ਵਾਲਾ ਜਿਹੜਾ ਵਰਕ ਹੈ ਨਾ ਜੀ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਡਿਜ਼ਾਈਨ ਹੈਗਾ ਜਿਹੜਾ ਚੱਲ ਰਿਹਾ ਨੂੰ ਤੁਸੀਂ ਕਿਸੇ ਵੇ ਦੇ ਨਾਲ ਵੀ ਬਣਵਾ ਸਕਦੇ ਹੋ। ਤੇ ਆਪਾਂ ਇਸ ਨੂੰ ਕੀ ਕੀਤਾ ਹੋਇਆ, ਇੱਥੇ ਘੇਰੇ ਦਾ ਕੰਮ ਕੀਤਾ ਹੋਇਆ। ਇਸ ਤੋਂ ਉੱਪਰ ਤੁਹਾਡੇ ਇਸ ਤਰ੍ਹਾਂ ਦੇ ਨਾਲ ਸੈਂਟਰ ਦੇ ਵਿੱਚ ਇਹ ਵਾਲਾ ਪੈਟਰਨ ਆਏਗਾ। ਸਾਈਡਾਂ ਦੇ ਉੱਪਰ ਇੱਥੇ ਆਪਾਂ ਵੱਡੇ ਫਲਾਵਰਸ ਦਿੱਤੇ ਹੋਏ ਨੇ ਤੇ ਇੱਥੇ ਆਪਾਂ ਛੋਟੇ ਫਲਾਵਰਸ ਦਿੱਤੇ ਹੋਏ ਨੇ, ਠੀਕ ਹੈ ਜੀ। ਇਸ ਦੇ ਨਾਲ ਤੁਸੀਂ ਸੇਮ ਕਲਰ ਦਾ ਦੁਪੱਟਾ ਕਰਵਾਓ, ਗੋਲਡਨ ਕਲਰ ਦੀ ਤੁਸੀਂ ਫਿਨਿਸ਼ਿੰਗ ਕਰਵਾਓ ਕਿਸੇ ਵੀ ਢੰਗ ਦੇ ਨਾਲ। ਪਾਈਪਿੰਗ ਲਗਵਾਉਣੀ ਹੈ ਪਾਈਪਿੰਗ ਲਗਵਾ ਲਓ, ਬੇਸ ਪਾਈਪਿੰਗ ਕਰਵਾ ਲਓ, ਲੇਸ ਲਗਵਾ ਲਓ, ਠੀਕ ਹੈ ਜੀ। ਇਹ ਵਾਲਾ ਇੱਕ ਇੱਕ ਫਲਾਵਰ ਹੈ ਜਿਹੜਾ ਇਹ ਤੁਹਾਡੀਆਂ ਬਾਜ਼ੂ ਦੇ ਉੱਪਰ। ਹਾਂਜੀ, ਨੈਕਸਟ ਇਹ ਲਾਈਨਸ ਵਾਲੀ ਜਾਰਜਟ ਦੇ ਉੱਪਰ ਬਣਿਆ ਹੋਇਆ ਸੂਟ ਹੈ, ਠੀਕ ਹੈ ਜੀ। ਕਲਰ ਦੇਖੋ ਜੀ, ਆਪਾਂ ਬਹੁਤ ਹੀ ਸੋਹਣਾ ਬੋਟਲ ਗ੍ਰੀਨ ਕਲਰ ਇਸ ਦੇ ਵਿੱਚ ਲਗਵਾਇਆ ਹੋਇਆ, ਗੋਲਡਨ ਤੇ ਬੋਟਲ ਗ੍ਰੀਨ ਕਲਰ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਇਹ ਤਿੰਨ ਫਲਾਵਰਸ ਨੇ ਜਿਹੜੇ ਤੁਹਾਡੇ ਘੇਰੇ ਤੇ ਆਉਣਗੇ। ਦੇਖੋ ਇਸ ਤੇ ਨਾ ਤੁਹਾਡਾ ਘੇਰਾ ਜਿੰਨਾ ਮਰਜ਼ੀ ਹੋਵੇ ਕੋਈ ਮੈਟਰ ਨਹੀਂ ਕਰਦਾ, ਕਿਉਂਕਿ ਜਿਹੜਾ ਤੁਹਾਡੇ ਹੈਗਾ ਇੱਥੋਂ ਤੁਹਾਡਾ ਘੇਰਾ ਹੋ ਜਾਣਾ। ਇੰਨੀ ਇੰਨੀ ਸਪੇਸ ਹੈਗੀ ਹੈ ਜਿਹੜੀ ਫਲਾਵਰਸ ਦੇ ਨਾਲ ਖਾਲੀ ਰਹਿੰਦੀ ਹੈ। ਬੋਟਲ ਗ੍ਰੀਨ ਦੇ ਨਾਲ ਤੁਸੀਂ ਇਸ ਦੀ ਫਿਨਿਸ਼ਿੰਗ ਕਰਵਾਓ, ਬੋਟਲ ਗ੍ਰੀਨ ਦੁਪੱਟਾ ਲੈ ਸਕਦੇ ਹੋ, ਸੇਮ ਕਲਰ ਦਾ ਦੁਪੱਟਾ ਲਓ, ਆਪਣੀ ਏਜ ਦੇ ਅਕੋਰਡਿੰਗ ਚੀਜ਼ਾਂ ਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਸਾਰੇ ਤੁਹਾਡੇ ਸ਼ਰਟ ਦੇ ਵਿੱਚ ਇਹ ਵਾਲੇ ਪੈਟਰਨਸ ਆਉਣਗੇ, ਠੀਕ ਹੈ। ਇਹ ਵਾਲਾ ਫਲਾਵਰ ਤੁਹਾਡੇ ਨੈਕ ਦੇ ਕੋਲ ਆਏਗਾ।
ਲਓ ਜੀ, ਸੇਮ ਹੀ ਸਿੰਗਲ ਫਲਾਰ ਆ ਜਿਹੜਾ ਤੁਹਾਡੀਆਂ ਸਲੀਵਸ ਦੇ ਉੱਪਰ ਆਏਗਾ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਸੂਟ ਦਿਖਾ ਦਿੱਤੇ ਨੇ, ਤਾਂ ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਕੇ ਆਪਣੀਆਂ ਬੁਕਿੰਗਸ ਨੇ ਜਿਹੜੀਆਂ ਸਾਡੇ ਨਾਲ ਕਨਫਰਮ ਕਰ ਸਕਦੇ ਹੋ। ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਜੀ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰਸ ਕਰੋ ਬੁੱਕ।